ਇੱਕ ਵਾਰ ਫਿਰ ਤੋਂ ਹੋਰ ਮਹਿੰਗਾ ਹੋਣ ਜਾ ਰਿਹਾ ਹੈ ਸਫ਼ਰ। National Highway Authority of India ਦੇ ਵੱਲੋਂ ਫਿਰ ਤੋਂ ਵਧਾਏ ਗਏ ਨੇ ਟੋਲ ਪਲਾਜ਼ਾ ਦੇ ਰੇਟ। ਦੱਸ ਦਈਏ ਕਿ ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਜਾਣ ਵਾਲੇ ਲੋਕਾਂ ਨੂੰ ਟੋਲ ਟੈਕਸ ਦਾ ਹੋਰ ਖਮਿਆਜ਼ਾ ਭੁਗਤਣਾ ਪਵੇਗਾ। National Highway Authority of India ਦੇ ਵੱਲੋਂ ਇੱਕ ਸਾਲ ਦੇ ਵਿੱਚ ਤੀਜੀ ਵਾਰ ਟੋਲ ਪਲਾਜ਼ਾ ਦੀ ਦਰਾਂ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਗਿਆ। National Highway Authority of India ਵੱਲੋਂ ਜਾਰੀ ਨਵੀਂ ਲਿਸਟ ਦੇ ਵਿੱਚ ਕਰੀਬ 5% ਦਾ ਵਾਧਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜੋ ਕਿ 31 ਮਾਰਚ 2024 ਦੀ ਰਾਤ 12 ਵਜੇ ਤੋਂ ਲਾਗੂ ਹੋ ਜਾਣਗੀਆਂ। ਜਾਣਕਾਰੀ ਅਨੁਸਾਰ ਕਾਰ ਦਾ ਪੁਰਾਣਾ ਵਨ ਵੇ ਲਈ 215 ਰੁਪਏ ਦਾ ਟੋਲ ਸੀ ਅਤੇ ਰਿਟਰਨ ਦੇ ਲਈ 325 ਰੁਪਏ ਦਾ, ਜਦਕਿ ਮਾਸਿਕ ਪਾਸ 7175 ਰੁਪਏ ਦਾ ਸੀ। ਇਸੇ ਦੇ ਨਾਲ ਹੀ ਹੁਣ ਨਵੀਆਂ ਦਰਾਂ ਦੇ ਵਿੱਚ ਕਾਰ ਦੇ ਲਈ ਇੱਕ ਸਾਈਡ ਦਾ 220 ਰੁਪਏ ਅਤੇ ਅਪ ਡਾਊਨ ਦਾ 330 ਰੁਪਏ ਅਤੇ ਮਾਸਿਕ ਪਾਸ 7360 ਰੁਪਏ ਦਾ ਹੋਵੇਗਾ। ਤੇ ਇਸੇ ਦੀ ਤਰ੍ਹਾਂ ਬਾਕੀ ਵਹੀਕਲਾਂ ਦੇ ਟੋਲ ਪਲਾਜ਼ਾ ਰੇਟਾਂ ਵਿੱਚ ਵੀ ਵਾਧਾ ਕੀਤਾ ਗਿਆ ਹੈ। ਇੱਕ ਵਾਰ ਫਿਰ ਤੋਂ ਹੋਰ ਮਹਿੰਗਾ ਹੋਣ ਜਾ ਰਿਹਾ ਹੈ ਸਫ਼ਰ। National Highway Authority of India ਦੇ ਵੱਲੋਂ ਫਿਰ ਤੋਂ ਵਧਾਏ ਗਏ ਨੇ ਟੋਲ ਪਲਾਜ਼ਾ ਦੇ ਰੇਟ। ਦੱਸ ਦਈਏ ਕਿ ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਜਾਣ ਵਾਲੇ ਲੋਕਾਂ ਨੂੰ ਟੋਲ ਟੈਕਸ ਦਾ ਹੋਰ ਖਮਿਆਜ਼ਾ ਭੁਗਤਣਾ ਪਵੇਗਾ। National Highway Authority of India ਦੇ ਵੱਲੋਂ ਇੱਕ ਸਾਲ ਦੇ ਵਿੱਚ ਤੀਜੀ ਵਾਰ ਟੋਲ ਪਲਾਜ਼ਾ ਦੀ ਦਰਾਂ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਗਿਆ। National Highway Authority of India ਵੱਲੋਂ ਜਾਰੀ ਨਵੀਂ ਲਿਸਟ ਦੇ ਵਿੱਚ ਕਰੀਬ 5% ਦਾ ਵਾਧਾ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜੋ ਕਿ 31 ਮਾਰਚ 2024 ਦੀ ਰਾਤ 12 ਵਜੇ ਤੋਂ ਲਾਗੂ ਹੋ ਜਾਣਗੀਆਂ। ਜਾਣਕਾਰੀ ਅਨੁਸਾਰ ਕਾਰ ਦਾ ਪੁਰਾਣਾ ਵਨ ਵੇ ਲਈ 215 ਰੁਪਏ ਦਾ ਟੋਲ ਸੀ ਅਤੇ ਰਿਟਰਨ ਦੇ ਲਈ 325 ਰੁਪਏ ਦਾ, ਜਦਕਿ ਮਾਸਿਕ ਪਾਸ 7175 ਰੁਪਏ ਦਾ ਸੀ। ਇਸੇ ਦੇ ਨਾਲ ਹੀ ਹੁਣ ਨਵੀਆਂ ਦਰਾਂ ਦੇ ਵਿੱਚ ਕਾਰ ਦੇ ਲਈ ਇੱਕ ਸਾਈਡ ਦਾ 220 ਰੁਪਏ ਅਤੇ ਅਪ ਡਾਊਨ ਦਾ 330 ਰੁਪਏ ਅਤੇ ਮਾਸਿਕ ਪਾਸ 7360 ਰੁਪਏ ਦਾ ਹੋਵੇਗਾ। ਤੇ ਇਸੇ ਦੀ ਤਰ੍ਹਾਂ ਬਾਕੀ ਵਹੀਕਲਾਂ ਦੇ ਟੋਲ ਪਲਾਜ਼ਾ ਰੇਟਾਂ ਵਿੱਚ ਵੀ ਵਾਧਾ ਕੀਤਾ ਗਿਆ ਹੈ। ਇੱਕ ਵਾਰ ਫਿਰ ਤੋਂ ਹੋਰ ਮਹਿੰਗਾ ਹੋਣ ਜਾ ਰਿਹਾ ਹੈ ਸਫ਼ਰ। National Highway Authority of India ਦੇ ਵੱਲੋਂ ਫਿਰ ਤੋਂ ਵਧਾਏ ਗਏ ਨੇ ਟੋਲ ਪਲਾਜ਼ਾ ਦੇ ਰੇਟ। ਦੱਸ ਦਈਏ ਕਿ ਜਲੰਧਰ ਤੋਂ ਦਿੱਲੀ ਅਤੇ ਦਿੱਲੀ ਤੋਂ ਜਲੰਧਰ ਜਾਣ ਵਾਲੇ ਲੋਕਾਂ ਨੂੰ ਟੋਲ ਟੈਕਸ ਦਾ ਹੋਰ ਖਮਿਆਜ਼ਾ ਭੁਗਤਣਾ ਪਵੇਗਾ।
National Highway Authority of India ਦੇ ਵੱਲੋਂ ਇੱਕ ਸਾਲ ਦੇ ਵਿੱਚ ਤੀਜੀ ਵਾਰ ਟੋਲ ਪਲਾਜ਼ਾ ਦੀ ਦਰਾਂ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਗਿਆ ਹੈ। National Highway Authority of India ਵੱਲੋਂ ਜਾਰੀ ਨਵੀਂ ਲਿਸਟ ਦੇ ਵਿੱਚ ਕਰੀਬ 5% ਦਾ ਵਾਧਾ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਨੇ ਦੱਸਿਆ ਕਿ ਨਵੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜੋ ਕਿ 31 ਮਾਰਚ 2024 ਦੀ ਰਾਤ 12 ਵਜੇ ਤੋਂ ਲਾਗੂ ਹੋ ਜਾਣਗੀਆਂ। ਜਾਣਕਾਰੀ ਅਨੁਸਾਰ ਕਾਰ ਦਾ ਪੁਰਾਣਾ ਵਨ ਵੇ ਲਈ 215 ਰੁਪਏ ਦਾ ਟੋਲ ਸੀ ਅਤੇ ਰਿਟਰਨ ਦੇ ਲਈ 325 ਰੁਪਏ ਦਾ, ਜਦਕਿ ਮਾਸਿਕ ਪਾਸ 7175 ਰੁਪਏ ਦਾ ਸੀ। ਇਸੇ ਦੇ ਨਾਲ ਹੀ ਹੁਣ ਨਵੀਆਂ ਦਰਾਂ ਦੇ ਵਿੱਚ ਕਾਰ ਦੇ ਲਈ ਇੱਕ ਸਾਈਡ ਦਾ 220 ਰੁਪਏ ਅਤੇ ਅਪ ਡਾਊਨ ਦਾ 330 ਰੁਪਏ ਅਤੇ ਮਾਸਿਕ ਪਾਸ 7360 ਰੁਪਏ ਦਾ ਹੋਵੇਗਾ। ਤੇ ਇਸੇ ਦੀ ਤਰ੍ਹਾਂ ਬਾਕੀ ਵਹੀਕਲਾਂ ਦੇ ਟੋਲ ਪਲਾਜ਼ਾ ਰੇਟਾਂ ਵਿੱਚ ਵੀ ਵਾਧਾ ਕੀਤਾ ਗਿਆ ਹੈ।